ਮਾਂ ਬਾਪ ਨੂੰ ਤਾਂ ਬੜੀ ਖੁਸ਼ੀ ਹੁੰਦੀ ਜਦੋਂ ਬੱਚੇ ਸਾਡੇ ਤਰੱਕੀ ਕਰਦੇ ਆ। ਹਰੇਕ ਮਾਂ ਬਾਪ ਨੂੰ ਖੁਸ਼ੀ ਹੁੰਦੀ ਆ। ਸਾਡੇ ਮੁੰਡੇ ਨੇ ਮਾਊਂਟ ਕਾਰਮਲ ਜਿੱਦਾਂ ਸਕੂਲ 'ਚ ਗੜ੍ਹਸ਼ੰਕਰ ਤੋਂ 10ਵੀਂ ਪਾਸ ਕੀਤੀ। ਉਸ ਤੋਂ ਬਾਅਦ ਜੀ ਉਹ 2013 ਤੋਂ 17 ਤੱਕ ਉਹਨੇ ਫਿਰ ਬੀਟੈਕ ਕੀਤੀ ਥਾਪਰ ਯੂਨੀਵਰਸਿਟੀ ਪਟਿਆਲੇ। ਉਸ ਤੋਂ ਬਾਅਦ 2018 'ਚ ਚਲਾ ਗਿਆ ਜੀ ਉਹ ਕੈਨੇਡਾ। ਚਲੋ ਸਾਡਾ ਤਾਂ ਬਹੁਤਾ ਮਨ ਵੀ ਨਹੀਂ ਸੀ ਸਾਨੂੰ, ਅਸੀਂ ਸੋਚਦੇ ਸੀ ਕਿ ਸ਼ਾਇਦ ਇੱਥੇ ਜੋਬ ਮਿਲ ਜਾਏ, ਪੋਸਟ ਗ੍ਰੈਜੂਏਸ਼ਨ ਇੱਥੇ ਕਰ ਲੈ। ਚਲੋ ਨਿਆਣਿਆਂ ਦਾ ਮਨ ਸੀ, ਦੋਸਤ ਮਿੱਤਰ ਸਾਰੇ ਚਲੇ ਗਏ, ਉਹਦਾ ਫਿਰ ਮਨ ਸੀ, ਅਸੀਂ ਵੀ ਚਲੋ ਰੋਕਿਆ ਨਹੀਂ। ਚੰਗੀ ਉਹਨੂੰ ਬੈਂਡ ਉਸ ਵੇਲੇ ਆ ਗਿਆ ਸੀ ਤਾਂ ਉਹ ਫਿਰ ਚੰਗਾ ਸੀ ਪੜ੍ਹਾਈ 'ਚ। ਉਸ ਤੋਂ ਬਾਅਦ ਫਿਰ ਉਹਦਾ ਮਨ ਸੀ ਕਿ ਮੈਂ ਗੌਰਮੈਂਟ ਜੋਬ ਹੀ ਕਰਨੀ। ਪਹਿਲਾਂ ਉਹ ਕੁਛ ਬਿਜ਼ਨਸ ਦਾ ਵੀ ਉਹਦਾ ਮਨ ਸੀ, ਪਰ ਸਾਡਾ ਬੈਕਗਰਾਊਂਡ ਕੋਈ ਬਿਜ਼ਨਸ ਦਾ ਹੈ ਨਹੀਂ ਸੀ। ਫਿਰ ਚਲੋ ਉਹਨੇ ਮਿਹਨਤ ਕੀਤੀ, ਫਿਰ ਉਹ ਟੋਰੰਟੋ ਪੁਲਿਸ ਲਈ ਤਿਆਰੀ ਲੱਗ ਪਿਆ ਕਰਨ। ਉਹਨੇ ਫਿਰ PR ਤਾਂ ਉਹਦੀ ਸਾਢੇ ਕੁ ਤਿੰਨ ਸਾਲ ਬਾਅਦ ਹੀ ਹੋ ਗਈ ਸੀ। ਫਿਰ ਉਸਨੇ, ਬੱਚੇ ਸਾਡੇ ਨੇ ਟੋਰੰਟੋ ਪੁਲਿਸ ਲਈ ਟਰਾਈ ਕੀਤੀ। ਉਸ ਤੋਂ ਬਾਅਦ ਉਹਦਾ ਰਿਟਨ ਟੈਸਟ ਹੋਇਆ। ਰਿਟਨ ਟੈਸਟ ਵਿੱਚੋਂ 30 ਕੁ ਬੱਚਿਆਂ ਦਾ ਬੈਚ ਸੀ, ਉਹਨੇ ਟੌਪ ਕੀਤਾ, ਉਹਨੂੰ ਸਪੈਸ਼ਲ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ। ਉਸ ਤੋਂ ਬਾਅਦ ਚਲੋ ਉਹਦੀ ਸਿਲੈਕਸ਼ਨ ਹੋ ਗਈ ਜੀ। ਫਿਰ ਉਹ ਨਵੰਬਰ, I think ਨਵੰਬਰ, 3 ਨਵੰਬਰ ਤੋਂ 2024 'ਚ ਉਹਦੀ ਨੌਕਰੀ ਸਟਾਰਟ ਹੋ ਗਈ ਤੇ ਉਹ 6 ਮਹੀਨੇ ਦਾ ਉਹਦਾ ਪ੍ਰੋਬੇਸ਼ਨ ਹੈ ਤੇ ਉਸ ਤੋਂ ਬਾਅਦ ਫਿਰ ਰੈਗੂਲਰ ਹੋ ਕੇ ਜੋਬ ਕੰਟੀਨਿਊ ਕਰੂਗਾ ਜੀ। ਮਾਂ ਬਾਪ ਨੂੰ ਦੇਖੋ ਬੜੀ ਖੁਸ਼ੀ ਹੁੰਦੀ ਜਦੋਂ ਬੱਚੇ ਉਹਨਾਂ ਦੇ ਕੋਈ ਤਰੱਕੀ ਕਰਦੇ ਆ, ਪੂਰੇ ਇਲਾਕੇ ਨੂੰ ਖੁਸ਼ੀ ਹੁੰਦੀ ਆ, ਪੰਜਾਬ ਦਾ ਨਾਮ ਰੋਸ਼ਨ ਹੁੰਦਾ, ਦੇਸ਼ ਦਾ ਨਾਮ ਰੋਸ਼ਨ ਹੁੰਦਾ। ਅਸੀਂ ਤਾਂ ਸਾਰੇ ਬੱਚਿਆਂ ਨੂੰ ਸਾਡਾ ਇਹੀ ਹੈ ਕਿ ਨਿਆਣੇ ਪੜ੍ਹਨ, ਤਰੱਕੀਆਂ ਕਰਨ। ਇਹ ਜ਼ਰੂਰੀ ਨਹੀਂ ਕਿ ਬਾਹਰ ਜਾ ਕੇ ਹੀ ਕਰਨਾ, ਇੱਥੇ ਵੀ ਬੜਾ ਕੁਛ ਹੈਗਾ। ਜਿੱਦਾਂ ਵੀ ਨਿਆਣੇ ਦੀ ਸੋਚ ਹੈਗੀ ਹੈ, ਪਰ ਚੰਗੀ ਸੋਚ ਹੋਵੇ, ਨਿਆਣੇ ਪੜ੍ਹਾਈ ਕਰਨ, ਆਪਣੇ ਜੋ ਵੀ ਬੁਰੀਆਂ ਅਲਾਮਤਾਂ ਉਸ ਤੋਂ ਬਚ ਕੇ ਰਹਿਣ, ਤਾਂ ਮਾਂ ਬਾਪ ਨੂੰ ਖੁਸ਼ੀ ਹੁੰਦੀ ਹੈ ਜੀ। ਬੱਚੇ ਤਰੱਕੀ ਕਰਦੇ ਬਹੁਤ ਖੁਸ਼ੀ ਹੁੰਦੀ, ਸਾਨੂੰ ਵੀ ਬੜੀ ਖੁਸ਼ੀ ਹੈ ਜੀ। ਮੈਂ ਖੁਦ ਨੌਕਰੀ ਕਰਦਾ ਸੀ, ਸਾਡੇ ਪਿਤਾ ਜੀ ਇੱਕ ਨੌਕਰੀ ਕਰਦੇ ਸੀ ਰੇਲਵੇ 'ਚ, ਭਾਵੇਂ ਛੋਟੀ ਨੌਕਰੀ ਕਰਦੇ ਸੀ, ਪਰ ਉਹਨਾਂ ਨੂੰ ਬੜਾ ਸ਼ੌਕ ਸੀ ਕਿ ਮੇਰੇ ਨਿਆਣੇ ਸਾਰੇ ਪੜ੍ਹਨ। ਅਸੀਂ ਤਿੰਨ ਭਾਈ ਹਾਂ, ਸਾਰੇ ਅਸੀਂ ਤਿੰਨੇ ਪੜ੍ਹੇ, ਚੰਗੇ ਪੜ੍ਹੇ ਆ ਜੀ। ਮੈਂ ਖੁਦ ਬੀਟੈਕ ਸਿਵਲ ਦੀ ਕੀਤੀ ਹੋਈ ਗੁਰੂ ਨਾਨਕ ਇੰਜੀਨੀਅਰਿੰਗ ਲੁਧਿਆਣੇ ਤੋਂ, ਮੈਂ 88 'ਚ ਪਾਸ ਆਊਟ ਕਰ ਲਈ ਸੀ। ਉਸ ਤੋਂ ਬਾਅਦ ਫਿਰ ਮੈਨੂੰ ਪਹਿਲਾਂ ਇੱਕ ਦਿੱਲੀ ਜੋਬ ਮਿਲੀ ਸੀ ਸੈਂਟਰਲ ਵਾਟਰ ਕਮਿਸ਼ਨ ਤੋਂ। ਉਸ ਤੋਂ ਬਾਅਦ ਫਿਰ ਮੈਂ ਰਿਜ਼ਾਈਨ ਕਰਕੇ ONGC 'ਚ, Oil and Natural Gas Corporation, Central Government PSU ਵਿੱਚ ਮੈਨੂੰ ਜੋਬ ਮਿਲੀ। ਮੈਂ ਪਿਛਲੇ ਸਾਲ 2024 'ਚ ਹੀ ਐਜ਼ ਜਨਰਲ ਮੈਨੇਜਰ ਰਿਟਾਇਰ ਹੋਇਆ ਜੀ। ਬਹੁਤ ਵਧੀਆ ਸਫ਼ਰ ਰਿਹਾ ਜੀ। ਚਲੋ ਮਾਂ ਬਾਪ ਸਾਡਿਆਂ ਨੂੰ ਵੀ ਬੜੀ ਖੁਸ਼ੀ ਸੀ ਕਿ ਸਾਡੇ ਨਿਆਣੇ ਪੜ੍ਹ ਲਿਖ ਕੇ ਤਰੱਕੀਆਂ ਕੀਤੀਆਂ, ਮਾਂ ਬਾਪ ਦੀ ਉਮਰ ਵੱਧਦੀ ਆ, ਇਲਾਕੇ ਨੂੰ ਖੁਸ਼ੀ ਹੁੰਦੀ, ਪਰਿਵਾਰ ਨੂੰ ਖੁਸ਼ੀ ਹੁੰਦੀ ਆ ਜੀ, ਆਪਣਾ ਵੀ ਜੀਵਨ ਸੌਖਾ ਨਿਕਲਦਾ। ਇਹ ਸਾਰੀਆਂ ਗੱਲਾਂ ਪੜ੍ਹਾਈ ਨਾਲ ਹੀ ਚੱਲਦੀਆਂ ਜੀ, ਹੋਰ ਕੋਈ ਸ਼ਾਰਟਕਟ ਨਹੀਂ। ਮੈਨੂੰ ਲੱਗਦਾ ਕਿ ਬੱਚੇ ਜੇ ਸਾਡੇ ਪੜ੍ਹਨ, ਤਰੱਕੀ ਕਰਨ, ਤਾਂ ਕਿਤੇ ਦੀ ਕਿਤੇ ਪਹੁੰਚ ਸਕਦੇ ਆ। ਸਾਡਾ ਬੱਚਾ ਜੋਬ ਕਰਨ ਤੋਂ ਬਾਅਦ ਹਾਲੇ ਵੀ ਕੋਈ ਨਾ ਕੋਈ ਫਰਦਰ ਸਟੱਡੀ ਕਰ ਹੀ ਰਿਹਾ ਜੀ।
ਰਿਸ਼ਤੇਦਾਰਾਂ 'ਚ ਵਧਾਈਆਂ ਤੇ ਕਾਫੀ ਆ ਰਹੀਆਂ ਹੋਣੀਆਂ।
ਹਾਂਜੀ, ਜਿੱਦਾਂ ਹੀ ਖਬਰ ਮਿਲੀ ਉਹਨਾਂ ਨੂੰ, ਅਸੀਂ ਦੱਸਿਆ ਉਹਨਾਂ ਨੂੰ ਕਿ ਸਾਡੇ ਬੱਚੇ ਨੂੰ ਗੌਰਮੈਂਟ ਜੋਬ ਮਿਲ ਗਈ ਹੈ ਜੀ, ਤੇ ਵਧਾਈਆਂ ਦਾ ਤੁਹਾਨੂੰ ਪਤਾ ਤਾਤਾ ਹੀ ਲੱਗ ਜਾਂਦਾ ਜੀ, ਇਲਾਕੇ ਜਿਹਨੂੰ ਵੀ ਪਤਾ ਲੱਗਦਾ, ਪਿੰਡ ਜਿਹਨੂੰ ਪਤਾ ਲੱਗਦਾ, ਤੇ ਸਾਰਿਆਂ ਨੇ ਸਾਨੂੰ ਬੜੀਆਂ ਵਧਾਈਆਂ ਦਿੱਤੀਆਂ ਜੀ। ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਜੀ, ਰਿਸ਼ਤੇਦਾਰਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜੀ। ਚਲੋ ਹਲੇ ਬੱਚਾ ਅਨਮੈਰਿਡ ਹੈ ਤੇ ਹੁਣ ਕਹਿੰਦੇ ਵੀ ਤੁਸੀਂ ਠੀਕ ਹੈ ਜੀ, ਤੇਰੀ ਨੌਕਰੀ ਲੱਗ ਗਈ ਆ, ਆਪਣੀ ਮੈਰਿਜ ਵਗੈਰਾ ਕਰ ਲਾ। ਉਹ ਕਹਿੰਦਾ ਜੀ ਹਲੇ ਮੈਂ ਫਰਦਰ ਕੁਛ ਹੋਰ ਪੜ੍ਹਾਈ ਕਰਨੀ ਹੈ, ਕਰ ਰਿਹਾ। ਚਲੋ ਜਿੱਦਾਂ ਉਹਦਾ ਬੱਚੇ ਦਾ ਮਨ ਹੈ ਜੀ।
ਇਹ ਕਿਹੜੀ ਪੋਸਟ ਤੇ ਜੀ ਹੁਣ ਉੱਥੇ ਹੈਗੇ ਜੀ?
ਉੱਥੇ ਉਹ ਲੱਗਿਆ ਜੀ parking and enforcement officer, Canada police ਵਿੱਚ, ਟੋਰੰਟੋ ਪੁਲਿਸ ਵਿੱਚ ਲੱਗਿਆ ਹੋਇਆ ਜੀ। ਹਾਂਜੀ।
ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਮੈਨੂੰ ਆਪਣੇ ਬੇਟੇ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਉਹਨੇ ਵਿਦੇਸ਼ ਦੀ ਧਰਤੀ 'ਤੇ ਜਾ ਕੇ ਇੰਨੀ ਤਰੱਕੀ ਹਾਸਲ ਕੀਤੀ ਆ। ਇਸ ਕਰਕੇ ਮੈਂ ਨਾ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਮਿਹਨਤ ਕਰੋਗੇ ਤਾਂ ਉਹਦਾ ਫਲ ਜ਼ਰੂਰ ਮਿਲਦਾ ਹੈ। ਜਿੰਨੀ ਵੀ ਤੁਸੀਂ ਮਿਹਨਤ ਕਰਦੇ ਆ, ਮੇਰੇ ਬੱਚੇ ਨੇ ਬਹੁਤ ਸਖਤ ਮਿਹਨਤ ਕੀਤੀ ਆ, ਉਹਨੂੰ ਉਹਦੀ ਮਿਹਨਤ ਦਾ ਫਲ ਮਿਲਿਆ ਆ। ਹਾਂਜੀ, ਸਭ ਖੁਸ਼ੀ ਆ, ਸਾਰੇ ਜਾਣੀ ਕਿ ਸਾਨੂੰ ਵਧਾਈਆਂ ਦੇ ਰਹੇ ਆ, ਫੋਨ ਵੀ ਆ ਰਹੇ ਆ, ਘਰ ਆ ਕੇ ਵੀ ਮੁਬਾਰਕਾਂ ਦੇ ਰਹੇ ਆ ਬੱਚੇ ਦੇ। ਹਾਂਜੀ।
ਕਹੋਗੇ?
ਮੈਨੂੰ ਹਰਬੰਸ ਲਾਲ ਸਵੈਨ ਹੈ ਜੀ। ਸਾਡਾ ਭਤੀਜਾ ਚੰਦਨ ਸਵੈਨ ਅਤੇ ਵਾ ਇੱਥੋਂ ਪਹਿਲਾਂ ਹੁਣ ਮੈਟ੍ਰਿਕ ਮਾਊਂਟ ਕਾਰਮਲ ਸਕੂਲ ਤੋਂ ਕੀਤੀ ਜੀ। ਉਹਦਾ ਪਲੱਸ 2 DAV college Hoshiarpur ਤੋਂ ਕੀਤੀ ਜੀ, ਬੜੇ ਚੰਗੇ ਨੰਬਰਾਂ 'ਚ। ਉਹ ਤੋਂ ਬਾਅਦ ਬਹੁਤ ਵਧੀਆ ਨੰਬਰ ਹੋਣ ਕਰਕੇ ਉਹਨੂੰ ਥਾਪਰ ਯੂਨੀਵਰਸਿਟੀ ਪਟਿਆਲੇ ਵਿੱਚ ਬੀਟੈਕ ਦੀ ਡਿਗਰੀ ਲਈ ਐਡਮਿਸ਼ਨ ਮਿਲਿਆ। ਉੱਥੋਂ ਵੀ ਬਹੁਤ ਚੰਗੇ ਵਧੀਆ ਨੰਬਰ ਲੈ ਕੇ ਉੱਥੋਂ ਪਾਸ ਕੀਤੀ ਉਹਨੇ। ਉਹ ਤੋਂ ਬਾਅਦ ਚੰਗਾ ਬੈਂਡ ਲੈ ਕੇ ਸਾਡੇ ਕੋਲ ਕੈਨੇਡਾ ਪਹੁੰਚ ਗਿਆ, ਜਦ ਕਿ ਪਹਿਲਾਂ ਹੀ ਕੈਨੇਡਾ ਅਸੀਂ ਰਹਿ ਰਹੇ ਹਾਂ। ਅਤੇ ਉੱਥੇ ਜਾ ਕੇ ਬਹੁਤ ਮਿਹਨਤ ਕੀਤੀ ਉਹਨੇ। ਕਰੋਨਾ ਵਿੱਚ ਵੀ ਜੋਬ ਨਹੀਂ ਛੱਡੀ, ਕਰੋਨਾ ਵਿੱਚ ਵੀ ਨਿਧੜਕ ਹੋ ਕੇ ਆਪਣੀ ਜੋਬ ਵਧੀਆ ਕਰਦਾ ਰਿਹਾ। ਅਤੇ ਅੱਜ ਉਹਨੇ ਟੋਰਾਂਟੋ ਪੁਲਿਸ ਵਿੱਚ ਜੁਆਇਨ ਕੀਤਾ, ਸਾਨੂੰ ਬਹੁਤ ਮਾਣ ਆ। ਉੱਥੇ ਜਿਹੜਾ ਮਤਲਬ 30 ਬੱਚਿਆਂ ਦਾ ਬੈਚ ਸੀਗਾ, ਉਹ ਤੋਂ ਵੀ ਟੋਪ ਨੰਬਰ ਲੈ ਕੇ 100 ਦੇ 100% ਲੈ ਕੇ ਉਹਨੂੰ ਪਾਸ ਕੀਤੀ ਆ। ਉਹਨੂੰ ਉੱਥੇ ਮਹਿਕਮੇ ਨੇ ਬੜਾ ਐਪਰੀਸ਼ੀਏਸ਼ਨ ਕੀਤਾ, ਬਹੁਤ ਸਾਨੂੰ ਇਸ ਗੱਲ 'ਤੇ ਬਹੁਤ ਮਾਣ ਆ। ਅਤੇ ਸਾਰੇ ਸਾਨੂੰ ਪਿੰਡ ਦੇ ਇਲਾਕੇ ਦੇ ਵਧਾਈ ਦਿੰਦੇ ਆ। ਅਸੀਂ ਬੱਚਿਆਂ ਨੂੰ ਇੱਥੇ ਹੋਰ ਪਿੰਡ ਦੇ ਬੱਚਿਆਂ ਨੂੰ ਜਾਂ ਪੰਜਾਬ ਦੇ ਬੱਚਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਨਸ਼ਿਆਂ ਤੋਂ ਬਚੋ, ਚੰਗੀ ਪੜ੍ਹਾਈ ਕਰੋ, ਮਿਹਨਤ ਕਰੋ, ਤੁਸੀਂ ਇਸ ਮੁਕਾਮ 'ਤੇ ਪਹੁੰਚ ਸਕਦੇ ਆ। ਸਾਨੂੰ ਆਪਣੇ ਇਲਾਕੇ ਦਾ, ਪੂਰੇ ਪੰਜਾਬ ਦਾ ਅਤੇ ਉਹਨਾਂ ਨੇ ਆਪਣੇ ਇੰਡੀਆ ਦਾ ਮਾਣ ਵਧਾਇਆ, ਸਾਨੂੰ ਬੜੀ ਖੁਸ਼ੀ ਹੋਈ।
ਗੁਰਮੁਖ ਸਿੰਘ, ਪੰਚਾਇਤ ਮੈਂਬਰ ਡਾਂਸੀਵਾਲ। ਚੰਦਨ ਸ਼ਵਾਨ ਸਾਡੇ ਲੜਕਾ, ਸਾਡਾ ਭਤੀਜਾ ਹੈ, ਜੋ ਬਾਹਰਲੀ ਵਿਦੇਸ਼ੀ ਧਰਤੀ ਜਾ ਕੇ ਬਹੁਤ ਵੱਡੀ ਉੱਚੀ ਪਦਵੀ 'ਤੇ ਜੁਆਇਨਿੰਗ ਕੀਤੀ ਹੈ। ਇਹ ਕੈਨੇਡਾ ਜਾ ਕੇ ਪੜ੍ਹਾਈ ਲਿਖਾਈ ਕਰਕੇ ਜਾਂ ਇੱਥੋਂ ਡਾਂਸੀਵਾਲ, ਪਹਿਲਾਂ ਉਹ ਗੜ੍ਹਸ਼ੰਕਰ ਸਕੂਲ ਮਾਊਂਟ ਕਰਮਲ ਤੋਂ ਪੜ੍ਹਿਆ। ਉਹਦੇ ਬਾਅਦ ਪਲੱਸ 2 ਉਹਨੇ ਇਸਨੇ DAV college ਹੁਸ਼ਿਆਰਪੁਰ ਤੋਂ ਕੀਤੀ।
Hoshiarpur ਤੋਂ।
ਉਸ ਤੋਂ ਬਾਅਦ ਉਹ ਬੀਟੈਕ ਕਰਨ ਵਾਸਤੇ ਪਟਿਆਲੇ ਚਲੇ ਗਏ।
ਥਾਪਰ ਯੂਨੀਵਰਸਿਟੀ।
ਥਾਪਰ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਅਤੇ ਵਧਾਈ ਦੇ ਪਾਤਰ ਆ ਜੀ ਇਹ। ਸਾਨੂੰ ਵੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਨੂੰ ਵੀ ਬਾਹਰ ਤੋਂ ਕਾਲਾਂ ਆ ਰਹੀਆਂ ਨੇ ਅਤੇ ਪਿੰਡ ਨੂੰ ਜਿੱਥੇ ਮਹਿਸੂਸ ਹੈ, ਉੱਥੇ ਬਾਕੀ ਇਲਾਕੇ 'ਚ ਵੀ ਬੜੀ ਚਰਚਾ ਹੈ ਜੀ, ਖੁਸ਼ੀ ਦੀ ਗੱਲ ਹੈ ਜੀ।
ਹਾਂਜੀ, ਚੰਦਨ ਸਾਡਾ ਭਤੀਜਾ ਹੈ ਬੱਚਾ, ਇਹਨੇ ਬਹੁਤ ਪੜ੍ਹਾਈ ਕੀਤੀ, ਬਹੁਤ ਤਰੱਕੀ ਕੀਤੀ। ਸਾਨੂੰ ਜੀ ਬਹੁਤ ਹੌਸਲਾ ਆ। ਇਹਨਾਂ ਦੇ ਫੋਨ ਆਉਂਦੇ ਆ, ਬੜੀ ਖੁਸ਼ੀ ਦੀ ਗੱਲ ਹੈ ਜੀ। ਬਹੁਤ ਤਰੱਕੀ ਕੀਤੀ।
ਪੜ੍ਹਨ ਨੂੰ ਕਿਹੋ ਜਿਹਾ ਸੀਗਾ ਜੀ?
ਪੜ੍ਹਨੇ ਬਹੁਤ ਤੇਜ਼ ਸੀ, ਸ਼ੁਰੂ ਤੋਂ ਤੇਜ਼ ਸੀ ਪੜ੍ਹਨੇ।
ਮੇਰਾ ਨਾਂ ਜਸਵੀਰ ਲਾਲ ਜੀ, ਚੰਦਨ ਸਵਾਨ ਮੇਰਾ ਭਤੀਜਾ ਹੈ ਜੀ। ਪੜ੍ਹਨ ਵਿੱਚ ਉਹ ਸ਼ੁਰੂ ਤੋਂ ਬਹੁਤ ਹੁਸ਼ਿਆਰ ਸੀ। 10ਵੀਂ ਤੱਕ ਪੜ੍ਹਾਈ ਮਾਊਂਟ ਕਾਰਮਲ ਗੜ੍ਹਸ਼ੰਕਰ ਸਕੂਲ ਤੋਂ ਕੀਤੀ। ਉਸ ਤੋਂ ਬਾਅਦ ਚੰਗੇ ਨੰਬਰ ਲੈ ਕੇ ਫਿਰ ਥਾਪਰ ਯੂਨੀਵਰਸਿਟੀ ਵਿੱਚ ਬੀਟੈਕ ਵਾਸਤੇ ਉਹਨੂੰ ਐਡਮਿਸ਼ਨ ਮਿਲਿਆ ਜੀ। ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ। ਮੇਰੇ ਭਰਾ ਜੀ ਤਾਂ ਉਹਨੂੰ ਕੈਨੇਡਾ ਭੇਜਣਾ ਨਹੀਂ ਸੀ ਚਾਹੁੰਦੇ, ਇੱਥੇ ਡਿਗਰੀ ਕਰਾਈ ਸੀ ਅਤੇ ਫਿਰ ਵੀ ਉਹਦੇ ਯਾਰ ਦੋਸਤ ਚੰਗੇ ਅਫਸਰਾਂ ਦੇ ਲੜਕੇ ਸੀ, ਉਹ ਚਲੇ ਗਏ ਬਾਹਰ। ਉਹ ਕਹਿੰਦਾ ਮੈਂ ਵੀ ਬਾਹਰ ਜਾਣਾ ਅਤੇ ਚਲਾ ਗਿਆ। ਉੱਥੇ ਜਾ ਕੇ ਡਿਗਰੀ ਕੀਤੀ। ਆਪਣੇ ਬੈਚ ਵਿੱਚੋਂ 37 ਸਾਲਾਂ ਬਾਅਦ ਉਸਨੇ 100 'ਚੋਂ 100 ਨੰਬਰ ਲਿਆ। ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਪਰਮਾਤਮਾ ਉਹਨੂੰ ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਡੇ ਪਿੰਡ ਦਾ ਡਾਨਸੀਵਾਲ ਦਾ ਨਾਂ ਰੋਸ਼ਨ ਕੀਤਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ। ਸਾਨੂੰ ਇਸ ਗੱਲ 'ਤੇ ਬਹੁਤ ਮਾਣ ਹੈ। ਅਸੀਂ ਬੱਚਿਆਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ, ਪੜ੍ਹਾਈ ਦਾ ਮੁੱਲ ਪੈਂਦਾ ਹੀ ਹੈ। ਸਿਹਤ ਪੱਖੋਂ ਵੀ ਬਹੁਤ ਵਧੀਆ ਸੀ। ਉਹ ਜਿੰਮ ਵਿੱਚ ਆਪਣੀ ਥਾਪਰ ਯੂਨੀਵਰਸਿਟੀ ਵਿੱਚੋਂ ਵੀ ਵੇਟ ਲਿਫਟਿੰਗ ਵਿੱਚ ਪਹਿਲੇ ਨੰਬਰ 'ਤੇ ਆਉਂਦਾ ਰਿਹਾ।